ਹੈ। ਫਾਜ਼ਿਲਕਾ ਦੇ ਵਿੱਚ ਹੜ੍ਹਾਂ ਨੇ ਟੈਨਸ਼ਨ ਵਧਾਈ ਹੈ, ਮੁਸ਼ਕਲ ਵਧਾਈ ਹੈ ਤੇ ਇਸ ਸਭ ਦੇ ਵਿਚਾਲੇ ਫਾਜ਼ਿਲਕਾ ਦੇ ਵਿੱਚ ਸਰਹੱਦੀ ਪਿੰਡਾਂ ਦੇ ਸਕੂਲ ਤਿੰਨ ਦਿਨਾਂ ਦੇ ਲਈ ਬੰਦ ਕਰ ਦਿੱਤੇ ਗਏ ਨੇ। ਸਰਹੱਦੀ ਪਿੰਡਾਂ ਦੇ ਕਰੀਬ ਵੀਹ ਪਿੰਡਾਂ ਦੇ ਸਕੂਲ ਤਿੰਨ ਦਿਨਾਂ ਦੇ ਲਈ ਬੰਦ ਨੇ, ਯਾਨੀ ਛੱਬੀ, ਸਤਾਈ ਅਤੇ ਅਠਾਈ ਤਰੀਕ ਨੂੰ ਸਕੂਲ ਨਹੀਂ ਖੁੱਲਣਗੇ। ਸਕੂਲਾਂ ਨੂੰ ਬੰਦ ਕਰ ਦਿੱਤਾ ਗਿਆ। ਫਾਜ਼ਿਲਕਾ ਦੇ ਵੀਹ ਪਿੰਡਾਂ ਦੇ ਵਿੱਚ ਸਕੂਲ ਬੰਦ ਕਰਨ ਦੇ ਆਦੇਸ਼ ਪ੍ਰਸ਼ਾਸਨ ਦੇ ਵੱਲੋਂ ਦਿੱਤੇ ਗਏ ਨੇ। ਤਾਂ ਫਿਰੋਜ਼ਪੁਰ ਅਤੇ ਫਾਜ਼ਿਲਕਾ ਨੂੰ ਲੈ ਕੇ ਇਸ ਸਮੇਂ ਦੀ ਅਹਿਮ ਤੇ ਵੱਡੀ ਖਬਰ ਅਸੀਂ ਤੁਹਾਨੂੰ ਦੱਸ ਰਹੇ ਹਾਂ। ਫਿਰੋਜ਼ਪੁਰ ਦੇ ਵਿੱਚ ਪਿੰਡਾਂ ਦੇ ਵਿੱਚ ਅਨਾਉਂਸਮੈਂਟ ਹੋ ਰਹੀ ਹੈ ਕਿ ਜਿਹੜਾ ਪਾਣੀ ਹੈ ਉਹ ਮਾਰ ਕਰ ਸਕਦਾ ਹੈ। ਅੱਜ ਦੀ ਰਾਤ ਕਿਆਮਤ ਦੀ ਰਾਤ ਦੇ ਤੌਰ ਦੇ ਉੱਤੇ ਇਸ ਨੂੰ ਦੇਖਿਆ ਜਾ ਰਿਹਾ ਹੈ। ਦੁਆ ਰੱਬ ਦੇ ਅੱਗੇ ਇਹੀ ਕਿ ਪਾਣੀ ਦੀ ਵਜ੍ਹਾ ਦੇ ਨਾਲ ਨੁਕਸਾਨ ਕਿਸੇ ਦੇ ਨਾ ਹੋਵੇ, ਦਿੱਕਤ ਨਾ ਹੋਵੇ, ਪਰ ਜਿਸ ਤਰੀਕੇ ਨਾਲ ਪਾਣੀ ਛੱਡਿਆ ਜਾ ਰਿਹਾ ਹੈ, ਇੱਕ ਲੱਖ ਚੁਰਾਸੀ ਹਜ਼ਾਰ ਕਿਊਸਿਕ ਪਾਣੀ ਹਰੀਕੇ ਹੈੱਡ ਤੋਂ ਛੱਡਿਆ ਜਾ ਰਿਹਾ ਹੈ ਔਰ ਉਸ ਦੀ ਵਜ੍ਹਾ ਦੇ ਨਾਲ ਪਾਣੀ ਡੈਫੀਨਿਟਲੀ ਵਧੇਗਾ ਤੇ ਉਸ ਦੀ ਮਾਰ ਸਾਨੂੰ ਨਜ਼ਰ ਆ ਸਕਦੀ ਹੈ। ਤਾਂ ਚਿੰਤਾ ਵਾਲੀ ਗੱਲ ਲਾਜ਼ਮੀ ਤੌਰ ਦੇ ਉੱਤੇ ਹੈਗੀ ਹੈ ਔਰ ਇੱਕ ਲੱਖ ਚੁਰਾਸੀ ਹਜ਼ਾਰ ਕਿਊਸਿਕ ਪਾਣੀ ਛੱਡਿਆ ਗਿਆ ਹੈ। ਗੁਰੂ ਘਰਾਂ ਤੋਂ ਅਨਾਉਂਸਮੈਂਟ ਹੋਈ ਹੈ, ਉੱਚੀਆਂ ਥਾਵਾਂ ਦੇ ਉੱਤੇ ਜਾਣ ਦੀ ਅਪੀਲ ਹੈ ਕਿ ਆਪਣੇ ਘਰਾਂ ਨੂੰ ਜਿੱਥੇ ਪਾਣੀ ਵੜ ਜਾਂਦਾ ਹੈ ਜਾਂ ਵੜਨ ਦੀ ਉਮੀਦ ਹੁੰਦੀ ਹੈ, ਆਪਾਂ ਪਹਿਲਾਂ ਵੀ ਕਿਉਂਕਿ ਪਿੰਡ ਵਾਲੇ ਤਜਰਬੇ ਹੁੰਦੇ ਨੇ ਉਹਨਾਂ ਨੂੰ ਕਿ ਇਸ ਤੋਂ ਪਹਿਲਾਂ ਜੋ ਸਥਿਤੀ ਬਣੀ ਹੈ ਤਾਂ ਉਸ ਤਰੀਕੇ ਨਾਲ ਦੇਖਦੇ ਹੋਏ ਇਸ ਸਮੇਂ ਅਨਾਉਂਸਮੈਂਟਸ ਕੀਤੀਆਂ ਜਾ ਰਹੀਆਂ ਨੇ ਗੁਰੂ ਘਰਾਂ ਤੋਂ। ਰੁਖ ਕਰਦੇ ਹਾਂ ਫਾਜ਼ਿਲਕਾ ਤੋਂ, ਸਾਡੇ ਸਹਿਯੋਗੀ ਇਸ ਸਮੇਂ ਪ੍ਰਦੀਪ ਕੁਮਾਰ ਸਾਡੇ ਨਾਲ ਫਾਜ਼ਿਲਕਾ ਤੋਂ ਜੁੜ ਰਹੇ ਨੇ। ਪ੍ਰਦੀਪ, ਕੀ ਕੁਝ ਤੁਹਾਡੇ ਕੋਲ ਜਾਣਕਾਰੀ ਹੈ ਇਸ ਸਮੇਂ ਵੀਹ ਪਿੰਡਾਂ ਦੇ ਵਿੱਚ ਸਕੂਲਾਂ 'ਚ ਛੁੱਟੀਆਂ? ਪ੍ਰਦੀਪ ਦਾ ਲੱਗਦਾ ਕਨੈਕਸ਼ਨ ਟੁੱਟ ਗਿਆ, ਮੈਂ ਦੁਬਾਰਾ ਕੋਸ਼ਿਸ਼ ਕਰਦਾ ਕਿ ਪ੍ਰਦੀਪ ਦੇ ਨਾਲ ਗੱਲ ਕਰਾਂਗੇ, ਪਰ ਇਸ ਸਭ ਦੇ ਵਿਚਾਲੇ ਸਾਡੇ ਨਾਲ ਫਾਜ਼ਿਲਕਾ ਤੋਂ ਡਾਕਟਰ ਮਨਦੀਪ ਕੌਰ ਜੁੜ ਰਹੇ ਨੇ, ਏਡੀਸੀ। ਮੈਮ, ਬਹੁਤ ਬਹੁਤ ਸਵਾਗਤ ਹੈ News18 Punjab ਦੇ ਉੱਤੇ। ਮੈਂ ਪਹਿਲਾਂ ਸਕੂਲਾਂ ਵਾਲੇ ਪਾਸੇ ਫੋਕਸ ਕਰਦਾ। ਤੁਸੀਂ ਜਿਹੜੇ ਬਿਲਕੁਲ ਬਾਰਡਰ ਏਰੀਆ ਦੇ ਸਕੂਲ ਨੇ ਉਹਨਾਂ ਨੂੰ ਕਲੋਜ਼ ਕੀਤਾ ਅਗਲੇ ਤਿੰਨ ਦਿਨਾਂ ਦੇ ਲਈ, ਪੈਨਿਕ ਸਿਚੁਏਸ਼ਨ ਹੈ, ਕਿਵੇਂ ਦੀ ਸਿਚੁਏਸ਼ਨ ਇਸ ਸਮੇਂ ਹੈ?
ਜੀ, ਸਿਚੁਏਸ਼ਨ ਥੋੜੀ ਜਿਹੀ ਖਰਾਬ ਹੈਗੀ ਹੈ ਜੀ। ਪਾਣੀ ਸਾਨੂੰ ਪਿੱਛੋਂ ਬਹੁਤ ਜ਼ਿਆਦਾ ਆ ਰਿਹਾ ਹੈਗਾ, ਕਿਉਂਕਿ ਅੱਜ ਜਿਹੜਾ ਹੁਸੈਨੀਵਾਲਾ ਡਾਊਨਸਟਰੀਮ ਇੱਕ ਲੱਖ ਪੈਂਤੀ ਹਜ਼ਾਰ ਕਿਊਸਿਕ ਉਹਨਾਂ ਨੇ ਡਿਸਚਾਰਜ ਕੀਤਾ ਤੇ ਹਰੀਕੇ ਡਾਊਨ ਤੋਂ ਇੱਕ ਲੱਖ ਸੱਤਰ ਹਜ਼ਾਰ ਕਿਊਸਿਕ ਡਿਸਚਾਰਜ ਹੋਇਆ।
ਜੀ
ਸੋ ਪਾਣੀ ਬਹੁਤ ਤੇਜ਼ੀ ਨਾਲ ਪਿੰਡਾਂ ਦੇ ਵਿੱਚ ਵੱਧ ਰਿਹਾ। ਇਸ ਕਰਕੇ ਸਾਡੇ ਕੱਲ੍ਹ ਤੱਕ ਉਮੀਦ ਹੈ ਸਾਡੇ ਵੀਹ ਪਿੰਡ ਜਿਹੜੇ ਹੈਗੇ ਨੇ ਉਹ ਬਹੁਤ ਜ਼ਿਆਦਾ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਜਾਣਗੇ, ਜਿਸ ਕਰਕੇ ਉਹਨਾਂ ਵੀਹ ਪਿੰਡਾਂ ਦੇ ਵਿੱਚ ਅਸੀਂ ਸਾਰੇ ਸਕੂਲ ਜਿਹੜੇ ਪ੍ਰਾਈਵੇਟ ਤੇ ਗਵਰਨਮੈਂਟ ਸਕੂਲ ਜਿਹੜੇ ਅਗਲੇ ਤਿੰਨ ਦਿਨਾਂ ਲਈ ਅਸੀਂ ਬੰਦ ਕੀਤੇ ਨੇ ਜੀ।
ਜੀ ਮੈਮ, ਸਿਚੁਏਸ਼ਨ ਤੁਸੀਂ ਦੱਸ ਦਿੱਤੀ ਹੈ, ਇਹ ਸਿਰਫ ਵੀਹ ਪਿੰਡਾਂ ਤੱਕ ਖਤਰਾ ਹੈ ਜਾਂ ਫਿਰ ਇਹ ਖਤਰਾ ਹੈ ਜਾਂ ਤੁਹਾਨੂੰ ਲੱਗ ਰਿਹਾ ਕਿ ਇਹ ਸਥਿਤੀ ਬਣੇਗੀ ਬਣੇਗੀ ਵੀਹ ਪਿੰਡਾਂ ਦੇ ਵਿੱਚ?
ਨਹੀਂ, ਇਹ ਬਣੇਗੀ ਜੀ। ਅੱਜ ਤੱਕ ਸਾਡੇ ਬਾਰਾਂ ਪਿੰਡ ਪ੍ਰਭਾਵਿਤ ਸੀਗੇ ਤੇ ਹੁਣ ਜਿਵੇਂ ਪਾਣੀ ਦਾ ਡਿਸਚਾਰਜ ਹੋਰ ਜ਼ਿਆਦਾ ਵੱਧ ਰਿਹਾ ਤੇ ਕੱਲ੍ਹ ਬਾਰਾਂ ਵਜੇ ਤੱਕ ਸਾਨੂੰ ਇਹ ਹੈਗਾ ਸੰਭਾਵਨਾ ਕਿ ਸਾਡੇ ਜਿਹੜੇ ਅੱਠ ਪਿੰਡਾਂ ਦੇ ਵਿੱਚ ਹੋਰ ਪਾਣੀ ਇੱਧਰ ਨੂੰ ਵਧਣਾ ਸ਼ੁਰੂ ਹੋ ਗਿਆ ਜੀ ਸਾਡੇ।
ਹੂੰ ਜੀ।
ਸੋ ਟੋਟਲ ਵੀਹ ਪਿੰਡ ਨੇ ਸਾਡੇ ਫਾਜ਼ਿਲਕਾ ਤਹਿਸੀਲ ਦੇ ਜਿਹੜੇ ਅਫੈਕਟਡ ਨੇ।
ਜੇਕਰ ਤੁਸੀਂ ਦੱਸ ਸਕੋ ਕਿ ਕਿੰਨਾ ਵੱਧ ਪਾਣੀ ਛੱਡਿਆ ਜਾ ਰਿਹਾ ਹੈ, ਕਿ ਪਹਿਲਾਂ ਵਾਲੀ ਸਿਚੁਏਸ਼ਨ ਜੇ ਮੈਂ ਦੋ ਦਿਨ ਪਹਿਲਾਂ ਦੀ ਤੇ ਅੱਜ ਦੀ ਗੱਲ ਕਰਾਂ, ਇਹ ਡਿਫਰੈਂਟ ਕਿਵੇਂ, ਕਿਉਂ ਇੰਨੀ ਪੈਨਿਕ ਨਜ਼ਰ ਆ ਰਹੀ ਹੈ?
ਦੋ ਦਿਨ ਪਹਿਲਾਂ ਤੱਕ ਜਿਹੜੀ ਸਾਡੇ ਕੋਲ ਰਿਪੋਰਟ ਸੀਗੀ ਜੀ, ਉਹ ਪਾਣੀ ਜਿਹੜਾ ਹੈਗਾ ਅਰਾਊਂਡ ਇੱਕ ਲੱਖ ਕਿਊਸਿਕ ਸੀਗਾ। ਅੱਜ ਹੁਣ ਵੱਧ ਕੇ ਜਿਹੜੀ ਹੁਣ ਅੱਜ ਦੀ ਹੁਣੇ ਸਾਨੂੰ ਲੇਟੈਸਟ ਮਿਲੀ ਹੈ, ਇੱਕ ਲੱਖ ਸੱਤਰ ਹਜ਼ਾਰ ਕਿਊਸਿਕ ਜਿਹੜਾ ਡਾਊਨਸਟਰੀਮ ਪਾਣੀ ਛੱਡਿਆ ਗਿਆ ਅੱਜ ਹਰੀਕੇ ਤੋਂ, ਤੇ ਹੁਸੈਨੀਵਾਲਾ ਤੋਂ ਇੱਕ ਲੱਖ ਪੈਂਤੀ ਹਜ਼ਾਰ। ਤੋਂ ਇਹ ਸਵੇਰ ਤੱਕ ਕਹਿੰਦੇ ਦੋ ਲੱਖ ਕਿਊਸਿਕ ਹੋ ਜਾਏਗਾ, ਜਿਸ ਕਰਕੇ ਪਾਣੀ ਸਾਡੇ ਇਹਨਾਂ ਪਿੰਡਾਂ ਦੇ ਵਿੱਚ ਵਧਣਾ ਹੀ ਵਧਣਾ, ਕਿਉਂਕਿ ਅੱਗੇ ਜਾਣ ਨੂੰ ਰਸਤਾ ਹੈ ਨਹੀਂ ਗਿਆ ਪਾਣੀ ਨੂੰ।
ਜੀ।
ਜੀ
ਤੇ ਮੈਮ, ਤੁਹਾਡੇ ਅਰੇਂਜਮੈਂਟ ਕੀ ਨੇ, ਕਿਉਂਕਿ ਜਿਹੜੇ ਲੋਕ ਉੱਥੇ ਰਹਿ ਰਹੇ ਨੇ ਉਹਨਾਂ ਦਾ ਪਸ਼ੂ ਵੀ ਹੋਣਗੇ, ਉਹ ਆਪ ਵੀ ਰਹਿ ਰਹੇ ਨੇ ਉੱਥੇ, ਤਾਂ ਬਹੁਤ ਚਿੰਤਾ ਉਹਨਾਂ ਦੇ ਵਿੱਚ ਵੀ ਹੋਏਗੀ ਇਸ ਸਮੇਂ।
ਜੀ ਬਿਲਕੁਲ ਜੀ, ਅਸੀਂ ਉੱਥੇ ਲੋਕਾਂ ਤੱਕ ਸਾਡਾ ਜ਼ਮੀਨੀ ਪੱਧਰ ਤੇ ਰਾਬਤਾ ਪੂਰੀ ਤਰ੍ਹਾਂ ਨਾਲ ਕਾਇਮ ਹੈਗਾ। ਅਸੀਂ ਅੱਜ ਉਹਨਾਂ ਨੂੰ ਰਿਕੁਐਸਟ ਵੀ ਕੀਤੀ ਹੈ, ਸਾਰੇ ਪਿੰਡਾਂ 'ਚ ਮੁਨਿਆਦੀ ਵੀ ਕਰਾ ਦਿੱਤੀ ਹੈ ਕਿ ਤੁਸੀਂ ਸੁਰੱਖਿਅਤ ਥਾਵਾਂ ਤੇ ਇੱਥੋਂ ਚਲੇ ਜਾਓ। ਤੇ ਅਸੀਂ ਪੰਜ ਰਿਲੀਫ ਸੈਂਟਰ ਵੀ ਸੈਟਅਪ ਕਰ ਦਿੱਤੇ ਨੇ, ਸਾਡੇ ਫੰਕਸ਼ਨਲ ਨੇ। ਅਸੀਂ ਸਾਰੀਆਂ ਡਿਊਟੀ, ਸਾਰੇ ਪ੍ਰਸ਼ਾਸਨ ਦੇ ਅਧਿਕਾਰੀਆਂ ਦੀਆਂ ਡਿਊਟੀਆਂ ਲਗਾ ਦਿੱਤੀਆਂ ਨੇ ਉੱਥੇ, ਸਾਰੇ ਅਰੇਂਜਮੈਂਟ ਸਾਡੇ ਮੁਕੰਮਲ ਨੇ ਤੇ ਅਸੀਂ ਲੋਕਾਂ ਨੂੰ ਅਪੀਲ ਕੀਤੀ ਕਿ ਸਾਡੇ ਕੋਲ ਜਿਹੜਾ ਤੁਸੀਂ ਸ਼ਿਫਟ ਹੋ ਜਾਓ।
ਜੀ।
ਸਾਡਾ ਚੌਵੀ ਆਵਰ ਸਾਡਾ ਕੰਟਰੋਲ ਰੂਮ ਚੱਲ ਰਿਹਾ, ਨੰਬਰ ਲੋਕਾਂ ਕੋਲ ਨੇ ਤੇ ਸਾਡੇ ਸਾਰੇ ਆਫੀਸਰਸ ਔਨ ਡਿਊਟੀ ਨੇ ਔਰ ਜਦੋਂ ਵੀ ਕਿਤੇ ਲੋੜ ਪੈਂਦੀ ਅਸੀਂ ਇਮੀਡੀਏਟਲੀ ਲੋਕਾਂ ਨੂੰ ਸ਼ਿਫਟ ਕਰ ਸਕਦੇ ਹਾਂ ਜੀ।
ਹੂੰ ਠੀਕ ਹੈ ਮੈਮ, ਇੱਕ ਆਖਰੀ ਸਵਾਲ, ਕਿਉਂਕਿ ਅੱਜ ਕੱਲ੍ਹ WhatsApp ਦਾ ਜ਼ਮਾਨਾ ਹੈ ਤਾਂ ਬਹੁਤ ਸਾਰੀਆਂ ਜਿਹੜੀ ਰਿਊਮਰਸ ਉਹ ਬਹੁਤ ਜਲਦੀ ਸਰਕੂਲੇਟ ਹੁੰਦੀਆਂ ਨੇ। ਇੱਕ ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਦੂਜਾ ਮੇਰਾ ਸਵਾਲ ਇਹ ਹੈ ਕਿ ਜੇਕਰ ਫਰਜ਼ ਕਰ ਲਓ ਮੈਂ ਉਸ ਪਿੰਡ ਦੇ ਵਿੱਚ ਫਾਜ਼ਿਲਕਾ ਦੇ ਵਿੱਚ ਰਹਿਣਾ ਜਿੱਥੇ ਵੀਹ ਪਿੰਡਾਂ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਮੈਨੂੰ ਅਪਡੇਟ ਕਿਵੇਂ ਮਿਲੇਗੀ ਕਿ ਪਾਣੀ ਆ ਰਿਹਾ ਹੈ ਜਾਂ ਪਾਣੀ ਕਿੱਥੇ ਪਹੁੰਚ ਗਿਆ ਜਾਂ ਮੈਂ ਕੀ ਕਰਾਂ, ਮੈਂ ਕਿੱਥੇ ਜਾਵਾਂ, ਉਹਨਾਂ ਤੱਕ ਕਿਵੇਂ ਇਨਫੋਰਮੇਸ਼ਨ ਪਹੁੰਚ ਸਕਦੀ ਹੈ?
ਹਾਂਜੀ,
ਐਡਮਿਨਿਸਟ੍ਰੇਸ਼ਨ ਨੇ ਕੋਈ ਇਸ ਦਾ ਪਲਾਨ ਕੀਤਾ
ਬਿਲਕੁਲ। ਅਸੀਂ ਜੀ ਪੁਲਿਸ ਸਾਡੀ ਔਨ ਅਲਰਟ ਹੈ। ਜਿਵੇਂ ਸਾਡਾ ਕਾਵਾਂ ਵਾਲੀ ਪੁਲ ਹੈਗਾ, ਉੱਥੇ ਅਸੀਂ ਨਾਕਾ ਲਗਾ ਦਿੱਤਾ ਔਰ ਇਸੇ ਤਰ੍ਹਾਂ ਹੀ ਹਰ ਪਿੰਡ ਦੇ ਵਿੱਚ ਠੀਕਰੀ ਪਹਿਰੇ ਲਗਾਉਣ ਦੇ ਵੀ ਹੁਕਮ ਹੋ ਗਏ ਨੇ।
ਜੀ?
ਜੇ ਕੋਈ ਪਾਣੀ ਦੇ ਵਧਣ ਦਾ ਅਸਾਰ ਹੈਗਾ ਜਾਂ ਕੋਈ ਪ੍ਰੋਬਲਮ ਆਉਂਦੀ ਹੈ ਤੇ ਇਮੀਡੀਏਟਲੀ ਜਿਹੜਾ ਉੱਥੇ ਗੁਰਦੁਆਰਾ ਸਾਹਿਬ ਤੇ ਹੋਕਾ ਆ ਜਾਏਗਾ ਤੇ ਲੋਕਾਂ ਨੂੰ ਅਸੀਂ ਇਮੀਡੀਏਟਲੀ ਸ਼ਿਫਟ ਕਰ ਦਾਂਗੇ। ਸਾਡੇ ਪਟਵਾਰੀ, ਸਾਡੇ ਆਫੀਸਰ ਇੰਚਾਰਜ, ਈਓਜ਼, ਬੀਡੀਪੀਓ ਸਾਰੇ ਫੀਲਡ ਦੇ ਵਿੱਚ ਨੇ ਔਰ ਰਿਲੀਫ ਸੈਂਟਰਾਂ ਦੇ ਵਿੱਚ ਬੈਠੇ ਨੇ ਜੀ।
ਤੇ ਤੁਸੀਂ ਸ਼ਿਫਟ ਕਿੱਥੇ ਕਰ ਰਹੇ ਹੋ?
ਅਸੀਂ ਪੰਜ ਬਣਾਏ ਨੇ ਜੀ। ਇੱਕ ਤਾਂ ਗਵਰਨਮੈਂਟ ਹਾਈ ਸਕੂਲ ਮੌਜਮ ਬਣਾਇਆ, ਇੱਕ ਗਵਰਨਮੈਂਟ ਹਾਈ ਸਕੂਲ ਆਸਫ ਵਾਲਾ, ਇੱਕ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਹੈ ਸਾਡਾ ਹਸਤਾ ਕਲਾਂ ਦਾ, ਤੇ ਇੱਕ ਸਾਡਾ ਸੇਂਟ ਕਬੀਰ ਪੋਲੀਟੈਕਨਿਕ ਕਾਲਜ ਹੈ ਫਾਜ਼ਿਲਕਾ ਦੇ ਵਿੱਚ, ਇੱਕ ਅਸੀਂ ਸਰਕਾਰੀ ਹਾਈ ਸਕੂਲ ਸਲੇਮ ਸ਼ਾਹ।
ਜੀ ਜੀ ਜੀ
ਇਹ ਪੰਜ ਸਾਡੇ ਰਿਲੀਫ ਸੈਂਟਰ ਇਸ ਵੇਲੇ ਚੱਲ ਰਹੇ ਨੇ ਜੀ।
ਠੀਕ ਹੈ ਮੈਮ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਬਹੁਤ ਯੂਜ਼ਫੁਲ ਇਨਫੋਰਮੇਸ਼ਨ ਹੈ, ਹੋਪਫੁਲੀ ਲੋਕਾਂ ਤੱਕ ਪਹੁੰਚ ਰਹੀ ਹੋਏਗੀ ਜਿਹੜੇ ਇਸ ਸਮੇਂ ਸਾਨੂੰ ਸੁਣ ਵੀ ਰਹੇ ਹੋਣਗੇ। ਫਿਲਹਾਲ ਮੈਂ ਤੁਹਾਨੂੰ ਦੱਸਾਂ, ਫਿਰੋਜ਼ਪੁਰ ਤੇ ਫਾਜ਼ਿਲਕਾ ਦੀ ਸਿਚੁਏਸ਼ਨ ਇਸ ਸਮੇਂ ਜ਼ਰੂਰ ਖੁਦ ਡਾਕਟਰ ਮਨਦੀਪ ਕੌਰ ਏਡੀਸੀ ਨੇ ਫਾਜ਼ਿਲਕਾ ਦੇ, ਉਹਨਾਂ ਦੇ ਵੱਲੋਂ ਕਹਿ ਦਿੱਤੀ ਗਈ ਕਿ ਸਥਿਤੀ ਬਹੁਤੀ ਚੰਗੀ ਨਹੀਂ ਹੈ, ਖਰਾਬ ਹੈ। ਪਰ ਫਿਰ ਵੀ ਤੁਸੀਂ ਜੇ ਨਾ ਵੀਹ ਪਿੰਡਾਂ ਦੇ ਵਿੱਚ ਜਾਂ ਉਸ ਇਲਾਕੇ ਦੇ ਵਿੱਚ ਰਹਿੰਦੇ ਹੋ ਤਾਂ ਪੈਨਿਕ ਨਾ ਹੋਵੋ, ਟੈਨਸ਼ਨ ਨਾ ਲਵੋ, ਕਿਉਂਕਿ ਕਈ ਵਾਰ ਆਪਾਂ ਘਬਰਾਹਟ ਦੇ ਵਿੱਚ ਕੋਈ ਗਲਤ ਕਦਮ ਚੁੱਕਦੇ ਹਾਂ।
ਸਭ ਤੋਂ ਪਹਿਲਾਂ ਤੁਹਾਡੀ ਖੁਦ ਦੀ ਜਾਨ ਔਰ ਉਸ ਤੋਂ ਬਾਅਦ ਆਉਂਦਾ ਤੁਹਾਡਾ ਕੋਈ ਵੀ ਕੀਮਤੀ ਸਮਾਨ। ਪਹਿਲਾਂ ਖੁਦ ਨੂੰ ਸੁਰੱਖਿਅਤ ਕਰੋ, ਉਸ ਤੋਂ ਬਾਅਦ ਕਈ ਵਾਰ ਆਪਾਂ ਇਸ ਗੱਲ ਦੇ ਉੱਤੇ ਜ਼ਿਆਦਾ ਫੋਕਸ ਕਰਦੇ ਹਾਂ ਕਿ ਅਸੀਂ ਖੁਦ ਨੂੰ ਸੁਰੱਖਿਅਤ ਹੋ ਜਾਏਗਾ ਜਾਂ ਫਿਰ ਅਸੀਂ ਆਪਣਾ ਸਮਾਨ ਕੱਢ ਲਈਏ। ਆਪਣੇ ਬੱਚਿਆਂ ਦਾ, ਖੁਦ ਦਾ, ਤੁਸੀਂ ਸਭ ਤੋਂ ਪਹਿਲਾਂ ਆਪਣੇ ਬਜ਼ੁਰਗਾਂ ਦਾ ਧਿਆਨ ਰੱਖੋ ਤਾਂ ਕਿ ਤੁਸੀਂ ਇੱਕ ਸੇਫ ਜਗ੍ਹਾ ਦੇ ਉੱਤੇ ਪਹੁੰਚ ਜਾਓ, ਜਿਸ ਤਰੀਕੇ ਨਾਲ ਐਡਮਿਨਿਸਟ੍ਰੇਸ਼ਨ ਦੇ ਲੋਕ ਕਹਿੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਅਹਿਮ ਖਬਰ ਹੈ ਇਸ ਸਮੇਂ ਦੀ ਫਿਰੋਜ਼ਪੁਰ ਅਤੇ ਫਾਜ਼ਿਲਕਾ ਤੋਂ, ਜੋ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ। ਕਾਬਲੇ ਗੌਰ ਹੈ ਕਿ ਹਰੀਕੇ ਹੈੱਡ ਤੋਂ ਇੱਕ ਲੱਖ ਚੁਰਾਸੀ ਹਜ਼ਾਰ ਕਿਊਸਿਕ ਪਾਣੀ ਛੱਡਿਆ ਗਿਆ ਹੈ ਔਰ ਉਸ ਦੀ ਵਜ੍ਹਾ ਦੇ ਨਾਲ ਇਸ ਸਮੇਂ ਫਿਰੋਜ਼ਪੁਰ ਤੇ ਫਾਜ਼ਿਲਕਾ ਦੇ ਬਿਲਕੁਲ ਜਿਹੜੇ ਕੰਢੀ ਖੇਤਰ ਨੇ, ਜਿਹੜੇ ਬਿਲਕੁਲ ਦਰਿਆ ਦੇ ਨਾਲ ਲੱਗਦੇ ਇਲਾਕੇ ਨੇ, ਉਹਨਾਂ ਪਿੰਡਾਂ ਦੇ ਵਿੱਚ ਹੜ੍ਹ ਦਾ ਖਤਰਾ ਮੰਡਰਾ ਰਿਹਾ ਹੈ। ਔਰ ਬਹੁਤ ਜ਼ਿਆਦਾ ਖਤਰਾ ਇਸ ਕਰਕੇ ਵੀ ਹੈ ਕਿਉਂਕਿ ਤਕਰੀਬਨ ਵੀਹ ਪਿੰਡ ਤਾਂ ਫਾਜ਼ਿਲਕਾ ਦੇ ਅਜਿਹੇ ਨੇ ਜਿੱਥੇ ਪਾਣੀ ਦੀ ਮਾਰ ਹੋਏਗੀ ਹੀ ਹੋਏਗੀ। ਦੁਪਹਿਰ ਸਾਢੇ ਦੁਪਹਿਰ ਬਾਰਾਂ ਵਜੇ ਤੱਕ ਇਹ ਸਥਿਤੀ ਬਣਦੀ ਹੋਈ ਨਜ਼ਰ ਆ ਸਕਦੀ ਹੈ, ਜੋ ਸਾਡੇ ਕੋਲ ਇਸ ਸਮੇਂ ਜਾਣਕਾਰੀ ਮਿਲ ਰਹੀ ਹੈ। ਹਰੀਕੇ ਹੈੱਡ ਤੋਂ ਜਿਹੜਾ ਪਾਣੀ ਛੱਡਿਆ ਗਿਆ ਹੈ ਉਸ ਦੀ ਵਜ੍ਹਾ ਦੇ ਨਾਲ ਪਾਣੀ ਟਰੈਵਲ ਕਰਨ ਨੂੰ ਟਾਈਮ ਲੱਗਦਾ, ਦਸ ਬਾਰਾਂ ਘੰਟੇ ਲੱਗਦੇ ਨੇ। ਪਾਣੀ ਛੱਡਿਆ ਗਿਆ ਤੇ ਉਸ ਤੋਂ ਬਾਅਦ ਉਨੱਤੀ ਗੇਟ ਨੇ, ਉਨੱਤੀਆਂ ਦੇ ਵਿੱਚੋਂ ਚੌਵੀ ਗੇਟ ਖੋਲ੍ਹ ਦਿੱਤੇ ਗਏ ਨੇ। ਔਰ ਆਪਾਂ ਜਾਣਦੇ ਹਾਂ ਕਿ ਇਸ ਸਮੇਂ ਹਿਮਾਚਲ ਦੇ ਵਿੱਚ ਜ਼ਬਰਦਸਤ ਬਰਸਾਤ ਹੋਈ ਹੈ ਔਰ ਦੂਜੇ ਪਾਸੇ ਪੰਜਾਬ ਦੇ ਵਿੱਚ ਵੀ ਪਿਛਲੇ ਅੜਤਾਲੀ ਤੋਂ ਲੈ ਕੇ ਬਹੱਤਰ ਘੰਟਿਆਂ ਦੇ ਵਿੱਚ ਜ਼ਬਰਦਸਤ ਮੀਂਹ ਪਿਆ ਔਰ ਉਸ ਦੀ ਵਜ੍ਹਾ ਦੇ ਨਾਲ ਇਸ ਸਮੇਂ ਸਾਡੇ ਜਿੰਨੇ ਦਰਿਆ ਨਹਿਰਾਂ ਨੇ ਉਹ ਬਿਲਕੁਲ ਨੱਕੋ ਨੱਕ ਭਰ ਕੇ ਚੱਲ ਰਹੀਆਂ ਨੇ। ਜਿਹੜੇ ਸਾਡੇ ਡੈਮ ਨੇ ਉਹਨਾਂ ਦੇ ਵਿੱਚ ਵੀ ਪਾਣੀ ਜੇਕਰ ਅਸੀਂ ਦੇਖੀਏ ਤਾਂ ਬਿਲਕੁਲ ਇਸ ਸਮੇਂ ਭਰਿਆ ਹੋਇਆ ਨਜ਼ਰ ਆ ਰਿਹਾ ਹੈ। ਖੈਰ, ਇਸ ਸਭ ਦੇ ਵਿਚਾਲੇ ਇੱਕ ਹੋਰ ਖਬਰ ਹੈ ਪਾਣੀ ਦੇ ਨਾਲ ਹੀ ਜੁੜੀ ਹੋਈ। ਗੁਰਦਾਸਪੁਰ ਦੇ ਦੀਨਾਨਗਰ ਦੇ ਵਿੱਚ ਧੂਸੀ ਬੰਨ ਦੇ ਵਿੱਚ ਪਾੜ ਪਿਆ ਹੈ। ਪਿੰਡ ਕਾਨਾ ਦੇ ਨੇੜੇ ਧੂਸੀ ਬੰਨ ਦੇ ਵਿੱਚ ਪੰਦਰਾਂ ਫੁੱਟ ਦਾ ਪਾੜ ਪਿਆ ਹੈ। ਸੈਂਕੜੇ ਏਕੜ ਫਸਲ ਪਾਣੀ ਦੇ ਵਿੱਚ ਡੁੱਬੀ ਹੈ। ਕਈ ਪਿੰਡਾਂ ਦੇ ਉੱਤੇ ਵੀ ਖਤਰਾ ਇਸ ਸਮੇਂ ਹੜ੍ਹ ਦਾ ਮੰਡਰਾ ਰਿਹਾ ਹੈ। ਅਹਿਮ ਤੇ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ ਇਸ ਸਮੇਂ ਤਿੰਨ ਜ਼ਿਲ੍ਹੇ ਮੈਂ ਤੁਹਾਨੂੰ ਦੱਸ ਦਿੱਤੇ, ਗੁਰਦਾਸਪੁਰ, ਫਿਰੋਜ਼ਪੁਰ ਤੇ ਫਾਜ਼ਿਲਕਾ। ਔਰ ਇਸ ਦੇ ਨਾਲ ਨਾਲ ਜਿਨ੍ਹਾਂ ਦਾ ਅਜੇ ਜ਼ਿਕਰ ਨਹੀਂ ਹੋਇਆ ਪਰ ਇਹਨਾਂ ਦੇ ਉੱਤੇ ਵੀ ਕਿਤੇ ਨਾ ਕਿਤੇ ਚਿੰਤਾ ਜ਼ਰੂਰ ਹੈ, ਚਾਹੇ ਕਪੂਰਥਲਾ ਹੋਵੇ, ਸੁਲਤਾਨਪੁਰ ਲੋਧੀ ਚ ਆਲਰੇਡੀ ਬਹੁਤ ਨੁਕਸਾਨ ਹੋਇਆ ਹੈ, ਦੂਜੇ ਪਾਸੇ ਤਰਨਤਾਰਨ ਵਾਲੇ ਪਾਸੇ ਵੀ ਬਿਆਸ ਨੇ ਬਹੁਤ ਨੁਕਸਾਨ ਕੀਤਾ ਹੈ। ਔਰ ਜੇਕਰ ਮੈਂ ਰੁਖ ਕਰ ਲਵਾਂ ਗੁਰਦਾਸਪੁਰ ਦਾ ਤਾਂ ਇੱਥੇ ਰਾਵੀ ਦੇ ਵਿੱਚ ਜਿਹੜਾ ਪਾਣੀ ਆਇਆ, ਰਣਜੀਤ ਸਾਗਰ ਜਿਹੜਾ ਡੈਮ ਹੈ ਝੀਲ ਦੇ ਵਿੱਚੋਂ ਛੱਡਿਆ ਗਿਆ ਪਾਣੀ, ਉਸਨੇ ਵੀ ਕਾਫੀ ਕਹਿਰ ਵਰ੍ਹਾਇਆ ਹੈ। ਔਰ ਖਾਸ ਤੌਰ ਤੇ ਉੱਜ ਤੇ ਜਲਾਲੀਆ ਦਰਿਆ ਦੇ ਵਿੱਚ ਜਿਹੜੀਆਂ ਨਹਿਰਾਂ ਨੇ ਉਹਨਾਂ ਦੇ ਵਿੱਚ ਪਾਣੀ ਦੀ ਆਮਦ ਬਹੁਤ ਜ਼ਿਆਦਾ ਹੋਈ ਹੈ। ਗੁਰਦਾਸਪੁਰ ਦੇ ਦੀਨਾਨਗਰ ਤੋਂ ਇਸ ਸਮੇਂ ਜਾਣਕਾਰੀ ਦੇ ਰਹੇ ਹਾਂ, ਦੀਨਾਨਗਰ ਦੇ ਵਿੱਚ ਧੂਸੀ ਬੰਨ ਦੇ ਵਿੱਚ ਪਾੜ ਪਿਆ ਹੈ। ਪਿੰਡ ਕਾਨਾਂ ਦੇ ਨੇੜੇ ਧੂਸੀ ਬੰਨ ਦੇ ਵਿੱਚ ਕਰੀਬ ਪੰਦਰਾਂ ਫੁੱਟ ਦਾ ਪਾੜ ਪਿਆ ਹੈ। ਸੈਂਕੜੇ ਏਕੜ ਫਸਲ ਪਾਣੀ ਦੇ ਵਿੱਚ ਡੁੱਬੀ ਹੈ।
ਤਾਂ ਪੰਜਾਬ ਦੇ ਇਸ ਸਮੇਂ ਜਿਹੜੇ ਜ਼ਿਲ੍ਹੇ ਬਹੁਤ ਪ੍ਰਭਾਵਿਤ ਨੇ ਉਹਨਾਂ ਦੇ ਵਿੱਚ, ਕਿਉਂਕਿ ਕਪੂਰਥਲਾ ਤੇ ਤਰਨਤਾਰਨ ਪਹਿਲਾਂ ਹੀ ਪਾਣੀ ਦੀ ਮਾਰ ਹੇਠ ਸੀ ਪਿਛਲੇ ਇੱਕ ਹਫ਼ਤੇ ਦਸ ਦਿਨਾਂ ਤੋਂ, ਇਹ ਪੂਰੀ ਜਾਣਕਾਰੀ ਹੈ। ਉਸ ਤੋਂ ਬਾਅਦ ਜੇ ਅਸੀਂ ਅੱਗੇ ਵੱਧ ਜਾਈਏ ਤਾਂ ਫਿਰੋਜ਼ਪੁਰ ਫਾਜ਼ਿਲਕਾ ਵਾਲੇ ਪਾਸੇ ਸਤਲੁਜ ਨੇ ਬਹੁਤ ਨੁਕਸਾਨ ਕੀਤਾ ਹੈ। ਹਰੀਕੇ ਹੈਡ ਤੋਂ ਬਾਅਦ ਸਤਲੁਜ ਬਣ ਜਾਂਦੀ ਹੈ, ਬਿਆਸ ਤੇ ਸਤਲੁਜ, ਤੇ ਉਹਨਾਂ ਦੇ ਵਿੱਚ ਬਹੁਤ ਇਸ ਸਮੇਂ ਨੁਕਸਾਨ ਹੈ। ਦੂਜੇ ਪਾਸੇ ਅਸੀਂ ਮਾਝੇ 'ਚ ਉੱਪਰ ਆ ਜਾਈਏ ਤਾਂ ਪਠਾਨਕੋਟ, ਪਠਾਨਕੋਟ ਦੇ ਨਾਲ ਗੁਰਦਾਸਪੁਰ, ਤਾਂ ਇੱਥੋਂ ਜਿੱਥੋਂ ਰਾਵੀ ਨਿਕਲਦਾ ਹੈ, ਰਾਵੀ ਦਰਿਆ, ਉਸ ਦੀ ਵਜ੍ਹਾ ਦੇ ਨਾਲ ਵੀ ਕਾਫੀ ਨੁਕਸਾਨ ਉੱਥੇ ਹੋਇਆ। ਇਨਫੈਕਟ ਅਸੀਂ ਤੁਹਾਨੂੰ ਦਿਨ ਦੇ ਵਿੱਚ ਖਬਰ ਦਿਖਾਈ ਕਿ ਭਾਰਤ ਦੇ ਵੱਲੋਂ ਪਾਕਿਸਤਾਨ ਨੂੰ ਵੀ ਅਲਰਟ ਕੀਤਾ ਗਿਆ ਕਿ ਅਸੀਂ ਪਾਣੀ ਛੱਡ ਰਹੇ ਹਾਂ, ਤਾਂ ਤੁਸੀਂ ਸੁਚੇਤ ਰਹੋ, ਤੁਹਾਡੇ ਇਲਾਕੇ ਵੀ ਹੜ੍ਹ ਦੀ ਮਾਰ ਦੇ ਹੇਠ ਆ ਸਕਦੇ ਨੇ। ਜ਼ਬਰਦਸਤ ਬਰਸਾਤ ਹੋਈ ਹੈ ਔਰ ਕਾਬਲੇ ਗੌਰ ਇਹ ਵੀ ਹੈ ਕਿ ਛੱਬੀ ਅਤੇ ਸਤਾਈ ਤਰੀਕ ਨੂੰ ਵੀ ਜੋ ਸਾਡੇ ਕੋਲ ਜਾਣਕਾਰੀ ਹੈ ਕਿ ਬਰਸਾਤ ਦਾ ਅਲਰਟ ਹੈ। ਰੁਖ ਕਰਦੇ ਹਾਂ, ਸਾਡੇ ਸਹਿਯੋਗੀ ਇਸ ਸਮੇਂ ਗੁਰਦਾਸਪੁਰ ਤੋਂ ਜੁੜ ਰਹੇ ਨੇ ਬਿਸ਼ੰਬਰ ਬਿੱਟੂ। ਬਿਸ਼ੰਬਰ, ਕੀ ਕੁਝ ਤੁਹਾਡੇ ਕੋਲ ਜਾਣਕਾਰੀ ਹੈ ਦੀਨਾਨਗਰ ਦੇ ਵਿੱਚ ਤੁਸੀਂ ਬੰਨ ਨੂੰ ਲੈ ਕੇ?
ਜੀ ਗੌਰਵ, ਬਿਲਕੁਲ ਬਿਲਕੁਲ ਗੁਰਦਾਸਪੁਰ ਜਿਹੜੇ ਹਲਕਾ ਦੀਨਾ ਦੇ ਨਜ਼ਦੀਕ ਜਿਹੜਾ ਪਿੰਡ ਕਾਹਨਾ ਦੇ ਨਜ਼ਦੀਕ ਜਿਹੜਾ ਧੁੱਸੀ ਬੰਨ ਦੇ ਵਿੱਚ ਪੰਦਰਾਂ ਤੋਂ ਵੀਹ ਫੁੱਟ ਦਾ ਜਿਹੜਾ ਪਾੜ ਪੈ ਚੁੱਕਾ, ਉਹ ਪਾੜ ਪੈਣ ਦੇ ਨਾਲ ਜਿਹੜੇ ਕਾਫੀ ਖੇਤਾਂ ਵਿੱਚ ਪਾਣੀ ਦੇ ਭਰ ਚੁੱਕਿਆ, ਲੇਕਿਨ ਇਹ ਪਾੜ ਜਲਦੀ ਨਾ ਪੂਰਿਆ ਗਿਆ ਤਾਂ ਤਿੰਨ ਤੋਂ ਚਾਰ ਪਿੰਡਾਂ ਵਿੱਚ ਇਹਦਾ ਅਸਰ ਪਵੇਗਾ, ਕਿਉਂਕਿ ਉਹ ਪਿੰਡਾਂ ਦੇ ਲੋਕਾਂ ਦੇ ਇਸ ਚੀਜ਼ ਨੂੰ ਲੈ ਕੇ ਕਾਫੀ ਸਹਿਮ ਦੇ ਛਾਏ ਨੇ, ਉਹ ਆਪਣਾ ਸਮਾਨ ਵਗੈਰਾ ਕੱਢ ਰਹੇ ਨੇ, ਉਹ ਸੁਰੱਖਿਅਤ ਥਾਵਾਂ ਤੇ ਜਾ ਰਹੇ ਨੇ। ਔਰ ਜਿਹੜਾ ਕਾਹਨਾ ਪਿੰਡ ਦੇ ਪਾੜ ਪਿਆ, ਫਿਲਹਾਲ ਤੇ ਪਾਣੀ ਖੇਤਾਂ 'ਚ ਹੀ ਆਇਆ, ਲੇਕਿਨ ਪਾੜ ਪੰਦਰਾਂ ਤੋਂ ਵੀਹ ਫੁੱਟ ਚੌੜਾ ਪਾੜ ਔਰ ਪਾੜ ਲਗਾਤਾਰ ਚੌੜਾ ਹੁੰਦਾ ਜਾ ਰਿਹਾ। ਇਹਦੇ ਚੱਲਦੇ ਇਹ ਜਿਹੜਾ ਪਾਣੀ ਹੁਣ ਤੋਂ ਲੱਗਦਾ ਵੀ ਇਹ ਰਾਤੋਂ ਰਾਤ ਕਈ ਪਿੰਡਾਂ ਵਿੱਚ ਪਹੁੰਚ ਜਾਏਗਾ, ਤਿੰਨ ਤੋਂ ਚਾਰ ਪਿੰਡ ਪ੍ਰਭਾਵਿਤ ਹੋਣਗੇ। ਔਰ ਇਸ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਅਜੇ ਤੱਕ ਕੋਈ ਸਖਤ ਕਦਮ ਨਹੀਂ ਚੁੱਕੇ ਗਏ। ਫਿਲਹਾਲ ਤੇ ਜਾਣਕਾਰੀ ਦਿੱਤੀ ਗਈ ਹੈ ਔਰ ਲੋਕ ਪਿੰਡਾਂ ਦੇ ਲੋਕਾਂ ਦਾ ਇਹੀ ਕਹਿਣਾ ਕਿ ਫਿਲਹਾਲ ਪ੍ਰਸ਼ਾਸਨ ਵੱਲੋਂ ਦਾਅਵੇ ਜ਼ਰੂਰ ਕੀਤੇ ਗਏ ਪ੍ਰਬੰਧ ਪੂਰੇ, ਲੇਕਿਨ ਪ੍ਰਬੰਧ ਕਿੰਨੇ ਕੁ ਪੂਰੇ ਤੁਹਾਡੇ ਸਾਹਮਣੇ ਦਿਖਾਈ ਦੇ ਰਹੇ ਨੇ। ਇਸ ਕਰਕੇ ਲੋਕਾਂ 'ਚ ਇਸ ਚੀਜ਼ ਨੂੰ ਲੈ ਕੇ ਕਾਫੀ ਦਹਿਸ਼ਤ ਪਾਈ ਜਾ ਰਹੀ ਹੈ। ਔਰ ਧੁੱਸੀ ਬੰਨ ਦਾ ਪਾੜ ਪੂਰਨ ਦਾ ਅਜੇ ਤੱਕ ਕੰਮ ਕਦੇ ਸ਼ੁਰੂ ਨਹੀਂ ਕੀਤਾ ਗਿਆ, ਕਿਉਂਕਿ ਰਾਤ ਦਾ ਸਮਾਂ ਆ, ਇਹ ਪਤਾ ਨਹੀਂ ਹੁਣ ਪ੍ਰਸ਼ਾਸਨ ਵੱਲੋਂ ਕਦੋਂ ਸ਼ੁਰੂ ਕੀਤਾ ਜਾਂਦਾ। ਲੋਕਾਂ ਵੱਲੋਂ ਆਪਣੇ ਲੈਵਲ ਤੇ ਕੰਮ ਸ਼ੁਰੂ ਕੀਤੇ ਜਾਣ ਦੀ ਸੰਭਾਵਨਾ ਆ ਔਰ ਇਹ ਪਾੜ ਪੈਣ ਨਾਲ ਲੋਕਾਂ 'ਚ ਕਾਫੀ ਦਹਿਸ਼ਤ ਪਾਈ ਹੈ, ਕਈ ਪਿੰਡਾਂ 'ਚ ਪਾਣੀ ਜਾ ਵੜਨ ਦੀ ਸੰਭਾਵਨਾ ਹੈ। ਜੀ
ਮੈਂ ਇੱਕ ਚੀਜ਼ ਜਾਣਨੀ ਚਾਹ ਰਿਹਾ ਸੀ, ਤੁਸੀਂ ਪੰਦਰਾਂ ਫੁੱਟ ਦੇ ਪਾੜ ਦਾ ਤੁਸੀਂ ਬੰਨ ਦੇ ਵਿੱਚ ਜ਼ਿਕਰ ਕਰ ਰਹੇ ਹੋ, ਇਸ ਦਾ ਅਸਰ ਕਿੰਨਾ ਹੈ, ਕਿੰਨਾ ਕਿੰਨੇ ਪਿੰਡਾਂ ਨੂੰ, ਕਿੰਨੇ ਏਕੜ ਫਸਲ ਤੱਕ ਇਹ ਪਾਣੀ ਪਹੁੰਚ ਗਿਆ ਹੈ, ਕਿ ਪ੍ਰਸ਼ਾਸਨ ਉੱਥੇ ਪਹੁੰਚਿਆ ਹੈ, ਇਸ ਨੂੰ ਕੋਈ ਪਾੜ ਨੂੰ ਪੂਰਨ ਦੀ ਕੋਸ਼ਿਸ਼ ਹੋ ਰਹੀ ਹੈ?
ਜੀ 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 ਫਿਲਹਾਲ ਪ੍ਰਸ਼ਾਸਨ ਦਾ ਉੱਥੇ ਕੋਈ ਵੀ ਅਧਿਕਾਰੀ ਨਹੀਂ ਪਹੁੰਚਿਆ, ਲੇਕਿਨ ਫਿਲਹਾਲ ਅਧਿਕਾਰੀਆਂ ਨਾਲ ਜੋ ਤਹਿਸੀਲਦਾਰ ਦੀਨਾਨਗਰ ਨਾਲ ਗੱਲਬਾਤ ਹੋਈ ਤਾਂ ਉਹਨਾਂ ਦਾ ਆਪਣਾ ਖੁਦ ਕਹਿਣਾ ਸੀ ਕਿ ਪੰਦਰਾਂ ਫੁੱਟ ਦੇ ਕਰੀਬ ਪਾੜ ਪੈ ਚੁੱਕਾ, ਲੇਕਿਨ ਪਾਣੀ ਜਿਹੜਾ ਕਰੀਬ ਪੰਜ ਛੇ ਸੌ ਏਕੜ ਵਿੱਚ ਜਿਹੜੀ ਖਤਰ ਫਸਲਾਂ ਦੇ ਵਿੱਚ ਹੈ ਉਹਦੇ 'ਚ ਪਾਣੀ ਵੜ ਚੁੱਕਾ ਔਰ ਪਾਣੀ ਜਿਹੜਾ ਪਿੰਡ ਵੱਲ ਨੂੰ ਵਾਧਾ ਦਿਖਾਈ ਦੇ ਰਿਹਾ। ਔਰ ਜੇ ਪਾਣੀ ਦੇ ਛੇਤੀ ਜਲਦੀ ਕੰਟਰੋਲ ਨਾ ਕੀਤਾ ਗਿਆ ਤਾਂ ਪਾਣੀ ਕਈ ਪਿੰਡਾਂ ਵਿੱਚ ਮਾਰ ਕਰ ਸਕਦਾ ਹੈ। ਇਸ ਕਰਕੇ ਲੋਕ ਇਸ ਚੀਜ਼ ਕਾਫੀ ਦਹਿਸ਼ਤ ਨੇ। ਲੇਕਿਨ ਪ੍ਰਸ਼ਾਸਨ ਵੱਲੋਂ ਫਿਲਹਾਲ ਦਾਅਵੇ ਜ਼ਰੂਰ ਕੀਤੇ ਜਾਂਦੇ, ਲੇਕਿਨ ਉੱਥੇ ਅਜੇ ਤੱਕ ਪਹੁੰਚ ਨਹੀਂ ਕੀਤੀ ਗਈ। ਫਿਲਹਾਲ ਲੋਕਾਂ ਵੱਲੋਂ ਆਪਣੇ ਲੈਵਲ ਤੇ ਪ੍ਰਬੰਧ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ, ਲੇਕਿਨ ਪਾੜ ਜਿਹੜਾ ਲਗਾਤਾਰ ਵਧਦਾ ਜਾ ਰਿਹਾ। ਜੀ।
ਸ਼ੁਕਰੀਆ ਫਿਲਹਾਲ ਦੇ ਲਈ, ਤੁਸੀਂ ਨਜ਼ਰ ਬਣਾਏ ਰੱਖੋ। ਧੰਨਵਾਦ ਫਿਲਹਾਲ ਦੇ ਲਈ ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਪਲ ਪਲ ਦੀ ਅਪਡੇਟ ਅਸੀਂ ਆਪਣੇ ਦਰਸ਼ਕਾਂ ਤੱਕ ਜ਼ਰੂਰ ਪਹੁੰਚਾਉਂਦੇ ਰਹੀਏ। ਇਹ ਅਹਿਮ ਤੇ ਵੱਡੀ ਖਬਰ ਹੈ ਇਸ ਸਮੇਂ ਪੰਜਾਬ ਦੇ ਸਾਹਮਣੇ। ਜ਼ਰੂਰ ਹੜ੍ਹ ਬਹੁਤ ਵੱਡੀ ਕੰਡੀਸ਼ਨ, ਬਹੁਤ ਭਿਆਨਕ ਸਥਿਤੀ ਦੇ ਵਿੱਚ ਇਸ ਸਮੇਂ ਲੱਗ ਰਹੀ ਹੈ ਔਰ ਖਾਸ ਤੌਰ ਤੇ ਫਿਰੋਜ਼ਪੁਰ ਤੇ ਫਾਜ਼ਿਲਕਾ ਦੇ ਇਲਾਕੇ ਦੇ ਵਿੱਚ, ਕਿਉਂਕਿ ਹਰੀਕੇ ਹੈਡ ਤੱਕ ਜਿਹੜਾ ਪਾਣੀ ਪਹੁੰਚਿਆ ਔਰ ਉਸ ਤੋਂ ਬਾਅਦ ਉੱਥੋਂ ਛੱਡਿਆ ਗਿਆ ਇੱਕ ਲੱਖ ਚੁਰਾਸੀ ਹਜ਼ਾਰ ਕਿਊਸਿਕ ਪਾਣੀ। ਹੁਣ ਸਵਾਲ ਇਹ ਵੀ ਹੈ ਕਿ ਕਿਉਂ ਛੱਡਿਆ ਗਿਆ, ਤਾਂ ਇਸ ਦਾ ਸਿੱਧਾ ਜਿਹਾ ਜਵਾਬ ਹੈ ਕਿ ਜਿਹੜੇ ਬੰਨ ਹੁੰਦੇ ਨੇ, ਜਿਨ੍ਹਾਂ ਤੱਕ ਪਾਣੀ ਰੋਕਿਆ ਜਾਂਦਾ ਹੈ, ਜੇ ਉੱਥੋਂ ਪਾਣੀ ਨਾ ਛੱਡਿਆ ਜਾਵੇ ਤਾਂ ਉਹ ਪੂਰੇ ਬੰਨ ਹੀ ਖਤਰੇ ਦੇ ਵਿੱਚ ਆ ਸਕਦੇ ਨੇ। ਇਸ ਕਰਕੇ ਪਾਣੀ ਤਾਂ ਛੱਡਣਾ ਪਏਗਾ, ਉਸ ਦੇ ਵਿੱਚ ਤਾਂ ਕੋਈ ਦੋ ਰਾਏ ਨਹੀਂ ਹੈ। ਉਹ ਪਾਣੀ ਛੱਡਿਆ ਜਾਂਦਾ ਹੈ ਸਲੋ ਸਲੋ, ਪਰ ਜਦੋਂ ਇੱਕੋ ਲਖਤ ਪਾਣੀ ਆ ਜਾਵੇ ਤਾਂ ਫਿਰ ਦਿੱਕਤ ਹੁੰਦੀ ਹੈ। ਦੇਖੋ ਤੁਸੀਂ, ਰਣਜੀਤ ਸਾਗਰ ਡੈਮ ਦਾ ਮੈਂ ਜ਼ਿਕਰ ਕਰਾਂ ਤਾਂ ਉੱਥੇ ਬਿਲਕੁਲ ਖਤਰੇ ਦੇ ਨਿਸ਼ਾਨ ਤੱਕ ਪਹੁੰਚ ਗਿਆ ਪਾਣੀ। ਵੱਖ-ਵੱਖ ਜਿਹੜੇ ਇਸ ਸਮੇਂ, ਚਾਹੇ ਉਹ ਪੌਂਗ ਡੈਮ ਹੋਵੇ, ਪੰਡੋਹ ਡੈਮ ਹੋਵੇ, ਭਾਖੜਾ ਡੈਮ ਹੋਵੇ, ਤਾਂ ਖਤਰੇ ਦੇ ਨਿਸ਼ਾਨ ਦੇ ਬਿਲਕੁਲ ਨੇੜੇ ਪਾਣੀ ਪਹੁੰਚਿਆ ਹੋਇਆ। ਇਸ ਦਾ ਮਤਲਬ ਇਹ ਹੈ ਕਿ ਡੈਮ ਇਸ ਸਮੇਂ ਜਿਹੜੇ ਪੰਜਾਬ ਜਾਂ ਪੰਜਾਬ ਦੇ ਵਿੱਚ ਪੈਂਦੇ ਨੇ ਜਾਂ ਪੰਜਾਬ ਦੇ ਨਾਲ ਸੰਬੰਧ ਰੱਖਦੇ ਨੇ, ਉਹ ਫੁੱਲ ਚੱਲ ਰਹੇ ਨੇ ਤੇ ਉਸ ਦਾ ਅਸਰ ਵੀ ਨਜ਼ਰ ਆ ਰਿਹਾ ਹੈ।